ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕਾ ਹੈ ਉਰਜਾ ਫਰਜਾ ਕਟ ਮਰੇ ਕਬਹੂ ਨਾ ਛੜੇ ਕੇ ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ ਨਵਦੀਪ ਸਾਡਾ వాటర్ ਕੈਨਨ ਵਾਲਾ ਜਿਹਦੇ ਚ ਭਗਤ ਸਿੰਘ ਦੀ ਸਾਨੂੰ ਚਲਕ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ दात ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੈਂ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਕੁਖ ਹੈ ਜਿਨੇ ਉਹਨਾਂ ਨੂੰ ਸੁਰਮੇ ਨੂੰ ਜਨਮ ਦਿੱਤਾ ਹੈ ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਰਦੀਪ ਉਹਨਾਂ ਦੇ ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਪਿੰਡ ਦੇ ਵਿੱਚ ਆਪਾਂ ਬਾਲੇ ਦੇ ਅੰਦਰ ਬੈਠੇ ਆ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਰਦੀਪ ਵੀਰਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਸਾਰੇ ਬੂਮਾ ਮਾ ਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਸਲੇ ਬੁਲੰਦ ਹੈ ਚੜ੍ਹਦੀ ਕਲਾ 'ਚ ਨੇ ਬੜੀ ਖੁਸ਼ੀਅਤ ਹੋ ਰਹੀ ਆ ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰੇ ਉਹਨੂੰ ਸਪੋਰਟ ਕਰਿਆ ਕਰੋ ਤੇ ਜਲੇਬੜਾ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ ਚੜ੍ਹਦੀ ਕਲਾ ਔਰ ਨਵਦੀਪ ਵੀ ਚੜ੍ਹਦੀ ਕਲਾ ਆਇਆ ਕੋਈ ਡਰਨੇ ਵਾਲੀ ਤੋਂ ਬਾਤ ਹੀ ਨਹੀਂ ਹੈ ਔਰ ਇਹ ਫਿਰ ਮੈਂ ਕਹਿਣਾ ਚਾਹਉ ਸਾਰੇ ਨੌਜਵਾਨਾਂ ਨੂੰ ਸਹਿਦ ਫਿਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਪਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈ 17 ਅ 18 ਤਰੀਕ ਨੂੰ ਅੰਮ੍ਰਾਲਾ 17 ਨੂੰ ਆਣਾ ਆ ਅਨਾਜ ਮੰਡੀ ਮੇ ਇਕੱਠ ਕਰਨਾ ਆ ਫਿਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫਿਰ ਉਹੀ ਰਾਤ ਰਹਿਣਾ ਆ ਅਗਲਾ ਫਿਰ ਸਾਰਾ ਦਿਨ ਆ ਫਿਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੇਗਾ ਵਹਾਂ ਜਾਣਾ ਆ ਔਰ ਆਪਾਂ ਨੇ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾਗਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜੌਣ ਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਕੁ ਵਹਿਗੇ ਆਪਣੀ ਬਾਂਹਾਂ ਕੁ ਵਹਿਗੇ ਔਰ ਜੰਨਤ ਤੱਕ ਦੇਗੇ ਆਪਣਾ ਲੜਾਈ ਉਹ ਵੀ ਲੜਨੀ ਆ ਚੜ੍ਹਦੀ ਕਲਾ ਮਿਆਂ ਪਹਿਲਾਂ ਵੀ ਚੜ੍ਹਦੀ ਕਲਾ ਵੰਦੇ ਅੱਗਾ ਵੀ ਚੜ੍ਹਦੀ ਕਲਾ ਵੰਦੇ ਦੇਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬਲੰਦ ਨੇ ਔਰ ਜਿਨੇ ਵੀ ਇਨਸਾਨੀਅਤ ਲਈ ਕਿਸਾਨੇ ਲਈ ਜਿਨੇ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂ ਟੀਜੀ ਕੀ ਕਹਿਣਾ ਚਾਹੋਗੇ ਤੁਸੀਂ ਅਲੀ ਮਾਤਰੀ ਬਹੁਤ ਜੀ ਦਾ ਖਾਲਸਾ ਹਾਂ ਸਹੀ ਇਹ ਕਹਾਣੀ ਸਾਰੇ ਇਕੱਠੇ ਹੋ ਕੇ ਇਸ ਤਰ੍ਹਾਂ ਤੇ ਬਾਬਾ ਹਾਂਜੀ ਉੱਧਰ ਕੈਮਰਾ ਦੇ ਕੇ ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ ਜਿਨ੍ਹਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ ਆਪਾਂ ਤਾਂ ਹਮੇਸ਼ਾ ਮਿਲਦੇ ਰਹਿਣੇ ਆਂ ਔਰ ਇਹ ਪਰਿਵਾਰ ਚਾਰਦੀ ਕਲਾ ਚਾ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਖੂਮ ਹਮਾ ਕੇ ਪਹੁੰਚੋ ਥੈਂਕ ਯੂ ਸੋ